ਪਿਆਰੇ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਬਾਰੇ ਜੋ ਭਖਦੀਆਂ ਮੰਗਾਂ ਹਨ, ਜੋ ਹਾਈ ਕੋਰਟ ਨੇ ਫੈਸਲੇ ਕੀਤੇ, ਉਹਨਾਂ ਬਾਰੇ ਪੂਰੀ ਜਾਣਕਾਰੀ ਦਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀਆਂ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋਈਆਂ। ਮੀਟਿੰਗਾਂ 'ਚ ਮੰਨਿਆ ਸੀ ਕਿ ਅਸੀਂ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਪੁਰਾਣੀ ਪੈਨਸ਼ਨ ਸਕੀਮ ਨੇ ਉੱਨੀ ਸੌ ਬਹੱਤਰ ਸਾਲ ਲਾਗੂ ਕਰਨੀ, ਮੁਲਾਜ਼ਮਾਂ ਕੱਟਿਆ ਮੋਬਾਈਲ ਭੱਤਾ ਬਹਾਲ ਕਰਨਾ, ਮੁਲਾਜ਼ਮਾਂ ਕੱਟਿਆ ਪੇਂਡੂ ਭੱਤਾ ਬਹਾਲ ਕਰਨਾ ਤੇ ਸੈਂਤੀ ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ, ਉਸ ਨੂੰ ਬਹਾਲ ਕਰਨ ਸੰਬੰਧੀ ਜੋ ਮੀਟਿੰਗ ਹੋਈ, ਮੀਟਿੰਗ 'ਚ ਇਹ ਵੀ ਗੱਲਬਾਤ ਕੀਤੀ ਗਈ ਕਿ ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ਵਾਸ ਦਵਾਇਆ ਸੀ ਕਿ ਮੈਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰੂੰਗਾ ਵੀ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਦੁਬਾਰਾ ਜੋ ਕਿ ਪੰਜਾਬ ਦੇ ਮੁਲਾਜ਼ਮਾਂ ਨਾਲ ਜਾਂ ਸਾਂਝੇ ਫਰੰਟ ਦੇ ਆਗੂਆਂ ਨਾਲ ਮੀਟਿੰਗ ਨਹੀਂ ਕੀਤੀ, ਜਿਸ ਕਰਕੇ ਆਉਣ ਵਾਲੀ ਦੋ ਅਕਤੂਬਰ ਨੂੰ ਜੋ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਹਨ, ਉਸ ਦੇ ਵਿੱਚ ਜੋ ਕਿ ਅੰਬਾਲਾ ਸ਼ਹਿਰ ਹੈ, ਪੰਜਾਬ ਦੇ ਮੁਲਾਜ਼ਮ, ਰਿਟਾਇਰਮੈਂਟ ਮੁਲਾਜ਼ਮ ਪਹੁੰਚਣਗੇ। ਬੱਸ ਸਟੈਂਡ ਦੀ ਬੈਕ ਸਾਈਡ ਡੀਸੀ ਆਫਿਸ ਹੈ, ਉੱਥੇ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਲੋਕਾਂ ਨੂੰ ਕਹਿ ਰਿਹਾ ਕਹਿ ਰਿਹਾ ਹੈ ਕਿ ਹਰਿਆਣੇ ਵਿੱਚ ਜਾ ਕੇ ਵੀ ਅਸੀਂ ਆਹ ਵੀ ਕਰਤਾ, ਅਸੀਂ ਇਹ ਵੀ ਕਰਤਾ। ਸਾਰੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਦੀ ਪੋਲ ਖੁੱਲ੍ਹ ਜਾਵੇਗੀ ਸਰਕਾਰ ਦੀ ਵੀ ਕੀ ਕੀ ਲਾਰੇ ਲਾਉਂਦੀ ਹੈ ਪੰਜਾਬ ਦੇ, ਢਾਈ ਸਾਲ ਹੋ ਗਏ ਲਾਰੇ ਲਾਉਂਦਿਆਂ ਨੂੰ, ਤੇ ਝੰਡਾ ਮਾਰਚ ਅੰਬਾਲਾ ਸ਼ਹਿਰ ਵਿੱਚ ਕੀਤਾ ਜਾਊਗਾ। ਦੂਜੇ ਪਾਸੇ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਕਨਵੀਨਰ ਅਤਿੰਦਰਪਾਲ ਸਿੰਘ ਨੇ ਕਿਹਾ ਕਿ ਇੱਕ, ਦੋ ਤੇ ਤਿੰਨ ਅਕਤੂਬਰ ਨੂੰ ਅਸੀਂ ਸੰਗਰੂਰ ਹੈ ਜੋ ਮੁੱਖ ਮੰਤਰੀ ਭਗਵੰਤ ਮਾਨ ਸ਼ਹਿਰ ਪਹੁੰਚਾਂਗੇ, ਕਿਉਂਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਡੀਆਂ ਕਈ ਮੀਟਿੰਗਾਂ ਹੋਈਆਂ, ਜਿਸ ਤੇ ਵਿੱਤ ਮੰਤਰੀ ਹਰਪਾਲ ਸਿੰਘ ਮੰਨਿਆ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਅਸੀਂ ਬਹਾਲ ਕਰਾਂਗੇ। ਨੋਟੀਫਿਕੇਸ਼ਨ ਕਰਤਾ ਸਰਕਾਰ ਨੇ, ਲੰਗੜਾ ਨੋਟੀਫਿਕੇਸ਼ਨ, ਜਿਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪੂਰੀ ਜਾਣਕਾਰੀ ਹੈ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ, ਕਿਉਂਕਿ ਸਰਕਾਰ ਵੱਲੋਂ ਬਣੀ ਨੂੰ ਸਰਕਾਰ ਨੂੰ ਢਾਈ ਸਾਲ ਤੋਂ ਸਮਾਂ ਉੱਪਰ ਹੋ ਚੁੱਕਿਆ, ਮੁਲਾਜ਼ਮ ਮੰਗਾਂ ਨਹੀਂ ਮੰਨੀਆਂ ਗਈਆਂ, ਜਿਸ ਕਰਕੇ ਇੱਕ, ਦੋ ਤੇ ਤਿੰਨ ਅਕਤੂਬਰ ਨੂੰ ਜੋ ਪੈਨਸ਼ਨ ਵਾਲੇ ਮੁਲਾਜ਼ਮ ਹਨ, ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਵਾਲੇ ਮੁਲਾਜ਼ਮ ਜੋ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਆ, ਉਹ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਰੂਰ ਵਿੱਚ ਪਹੁੰਚਣਗੇ ਅਤੇ ਤਿੰਨ ਦਿਨ ਲਗਾਤਾਰ ਪੱਕਾ ਮੋਰਚਾ ਵੀ ਲਾਉਣਗੇ, ਰਾਤ ਦਿਨ ਦਾ ਹੈ ਜੀ। ਤੇ ਸੰਗਰੂਰ ਸ਼ਹਿਰ ਦੇ ਵਿੱਚ ਜੋ ਕਿ ਝੰਡਾ ਮਾਰਚ ਕੀਤਾ ਜਾਊਗਾ, ਪੰਜਾਬ ਸਰਕਾਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਦੀ ਪੋਲ ਵੀ ਖੋਲ੍ਹੀ ਜਾਊਗੀ। ਦੂਜੇ ਪਾਸੇ ਪੀਐਸਪੀਸੀਐਲ ਦੇ ਮੁਲਾਜ਼ਮਾਂ ਦੀ ਜੋ ਚੇਅਰਮੈਨ ਹੈ ਬਿਜਲੀ ਮੰਤਰੀ ਹਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਨਾਲ ਮੀਟਿੰਗ ਹੋਈ, ਜਿਸ ਨੇ ਮੀਟਿੰਗ ਮੰਨਿਆ ਸੀ ਕਿ ਵੀ ਇਹ ਮੰਗਾਂ ਅਸੀਂ ਲਾਗੂ ਕਰਾਂਗੇ। ਕੁਝ ਮੰਗਾਂ ਉੱਪਰ ਪਾਵਰਕੌਮ ਦੀ ਮੈਨੇਜਮੈਂਟ ਨੇ ਸਰਕੂਲਰ ਕਰਤੇ ਹਨ, ਪਰ ਕੁਝ ਮੰਗਾਂ ਅਧੂਰੀਆਂ, ਜਿਸ ਤਰ੍ਹਾਂ ਮੋਬਾਈਲ ਭੱਤਾ ਬਹਾਲ ਕਰਨਾ, ਰੂਰਲ ਏਰੀਆ।
ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।